ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ। ਇਸ ਦੇ ਚੱਲਦੇ ਦੁੱਧ, ਦਹੀਂ, ਪਨੀਰ, ਖੋਆ ਦੇ ਵਿੱਚ ਮਿਲਾਵਟ ਦਾ ਖਤਰਾ ਲਗਾਤਾਰ ਵੱਧ ਜਾਂਦਾ ਹੈ। ਇਸ ਕਰਕੇ ਹੁਣ ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ, ਕਿਉਂਕਿ ਹੁਣ ਸਿਰਫ ਪੰਜਾਹ ਰੁਪਏ ਦੇ ਵਿੱਚ ਤੁਸੀਂ ਕਿਸੇ ਵੀ ਚੀਜ਼ ਦਾ ਟੈਸਟ ਆਪਣੇ ਘਰ ਦੇ ਵਿੱਚ ਹੀ ਕਰ ਸਕਦੇ ਹੋ। ਜੀ ਹਾਂ, ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ food safety on wheel van ਚਲਾਈ ਜਾ ਰਹੀ ਹੈ, ਜੋ ਵੈਨ ਘਰ ਘਰ ਜਾ ਕੇ ਸੈਂਪਲ ਚੈੱਕ ਕਰਦੀ ਹੈ। ਪੰਜਾਹ ਰੁਪਏ ਫੀਸ ਦੇ ਵਿੱਚ ਕਿਸੇ ਵੀ ਇੱਕ ਪਦਾਰਥ ਦਾ ਟੈਸਟ ਮੌਕੇ ਦੇ ਉੱਤੇ ਕੀਤਾ ਜਾਵੇਗਾ ਤੇ ਦਸ ਮਿੰਟਾਂ ਦੇ ਵਿੱਚ ਰਿਜ਼ਲਟ ਦੱਸ ਦਿੱਤਾ ਜਾਵੇਗਾ ਕਿ ਤੁਹਾਡੀ ਚੀਜ਼ ਅਸਲੀ ਆ ਜਾਂ ਫਿਰ ਨਕਲੀ, ਕਿਉਂਕਿ ਲਗਾਤਾਰ ਨਕਲੀ ਪਦਾਰਥਾਂ ਦੇ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਲੋਕਾਂ ਦੇ ਵੱਲੋਂ ਖਿਲਵਾੜ ਕੀਤਾ ਜਾਂਦਾ ਚੰਦ ਪੈਸੇ ਕਮਾਉਣ ਦੇ ਵਾਸਤੇ। ਪਰ ਹੁਣ ਘਬਰਾਉਣ ਦੀ ਜ਼ਰੂਰਤ ਨਹੀਂ, ਘਰ ਆ ਕੇ ਤੁਹਾਡੀ ਚੀਜ਼ ਦਾ ਸੈਂਪਲ ਲਿਆ ਜਾ ਸਕਦਾ। ਆਓ ਦੇਖਦੇ ਹਾਂ ਇਸ ਖਾਸ ਰਿਪੋਰਟ ਨੂੰ।
ਅ, ਦੇਖੋ, ਫੂਡ ਸੇਫਟੀ ਵੈਨ ਜਿਹੜੀ ਹੈਗੀ, ਫੂਡ ਸੇਫਟੀ ਔਨ ਵੀਲਸ ਹੈ, ਉਹ ਹਮੇਸ਼ਾ ਅਵੇਲੇਬਲ ਹੈ, not only for festival seasons, ਹਮੇਸ਼ਾ ਹੀ ਅਵੇਲੇਬਲ ਹੈ। ਡੇਲੀ ਫੀਲਡ ਦੇ ਵਿੱਚ ਜਾਂਦੀ ਹੈ ਔਰ ਤੁਸੀਂ ਆਪਣੇ ਵਲੰਟਰੀਲੀ ਚੈੱਕ ਕਰਵਾ ਸਕਦੇ ਹੋ ਕੋਈ ਵੀ food product like milk, oil, dry ਮਸਾਲੇ ਹੈ, ਪਾਣੀ ਹੈ ਐਂਡ ਘਿਓ ਹੈਗਾ, ਤੁਸੀਂ ਚੈੱਕ ਕਰਵਾ ਸਕਦੇ ਹੋ।
ਕਿੰਨੇ ਕੁ ਟਾਈਮ 'ਚ ਰਿਜ਼ਲਟ ਆ ਜਾਂਦਾ ਜੀ ਇਹਦਾ? ਅਤੇ
ਨਾਲ ਦੀ ਨਾਲ ਰਿਜ਼ਲਟ ਆ ਜਾਂਦਾ, ਪਰ ਵਲੰਟਰੀ ਹੈ ਥੋੜ੍ਹਾ, ਫਿਫਟੀ ਰੁਪੀਜ਼ ਇਹਦੇ ਚਾਰਜਿਸ ਵੀ ਹੈਗੇ ਆ ਪਰ ਟੈਸਟ।
ਇਹ ਚੀਜ਼ ਦਾ ਫਾਇਦਾ ਕਿੰਨਾ ਕੁ ਦੇਖਦੇ ਹੋ? ਜਿਵੇਂ ਲੋਕ ਅੱਜ ਕੱਲ੍ਹ ਦੁੱਧ ਲੈ ਰਹੇ ਨੇ, ਸ਼ੱਕ ਹਰ ਕਿਸ ਦੇ ਮਨ 'ਚ ਹੁੰਦਾ ਕਿ ਜਿਹੜਾ ਅਸੀਂ ਦੁੱਧ ਪੀ ਰਹੇ ਹਾਂ, ਸਾਡੇ ਬੱਚੇ ਪੀ ਰਹੇ ਨੇ, ਅਸਲੀ ਹੈ ਨਕਲੀ ਹੈ, ਮਿਲਾਵਟ ਆ, ਤਾਂ ਇਹ ਚੀਜ਼ ਦਾ ਫਾਇਦਾ ਕਿੰਨਾ ਕੁ ਦੇਖਦੇ ਹੋ?
ਹੂੰ ਹੂੰ ਦੇਖੋ, ਬਹੁਤ ਜ਼ਿਆਦਾ ਫਾਇਦਾ ਹੈ ਕਿਉਂਕਿ ਤੁਸੀਂ ਟੈਸਟ ਕਰਾਓਗੇ, ਤੁਹਾਨੂੰ ਪਤਾ ਚੱਲ ਜਾਂਦਾ ਤੁਸੀਂ ਕੀ ਖਾ ਰਹੇ ਹੋ, ਠੀਕ ਹੈ। ਜੇ ਉਹਦੇ ਵਿੱਚ ਕੁਛ ਵੀ ਡਿਫੈਕਟ ਹੈ ਜਾਂ ਅਪ ਟੂ the standards ਨਹੀਂ ਹੈਗੇ, ਤਾਂ ਤੁਸੀਂ ਉਹ ਚੀਜ਼ ਨੂੰ ਡਿਪਾਰਟਮੈਂਟ ਦੇ ਨੋਟਿਸ 'ਚ ਲਿਆ ਸਕਦੇ ਹੋ, ਠੀਕ ਹੈ। ਵੈਸੇ ਵੀ ਉਹਦੇ ਟੈਸਟ ਦੀ ਰਿਪੋਰਟ ਸਾਡੇ ਕੋਲ ਆ ਜਾਂਦੀ ਹੈ, ਤਾਂ ਅਸੀਂ ਉਹ ਤੋਂ ਹੀ ਉਹਦੀ ਫਰਦਰ ਸੈਂਪਲਿੰਗ ਕਰਵਾ ਸਕਦੇ ਹਾਂ ਜੇ ਉਹ ਗਲਤ ਹੈ ਤਾਂ, ਕਿਉਂਕਿ ਪਲੱਸ ਮਾਈਨਸ ਉਹ ਠੀਕ ਹੈ, ਨਹੀਂ ਹੈ, ਉਹਦੀ ਰਿਪੋਰਟਿੰਗ ਤਾਂ ਔਨ the spot ਮਿਲ ਜਾਂਦੀ ਹੈ ਅਤੇ ਸਾਨੂੰ ਵੀ ਪਤਾ ਚੱਲ ਜਾਂਦਾ ਕਿ ਇਹ ਪ੍ਰੋਡਕਟ ਠੀਕ ਹੈ ਜਾਂ ਨਹੀਂ ਹੈ, ਤਾਂ ਇਹਦੀ ਫਰਦਰ ਇਹਦੇ 'ਤੇ ਐਕਸ਼ਨ ਲੈਣ ਦੀ ਜ਼ਰੂਰਤ ਹੈ, ਤਾਂ ਉਹਦੇ 'ਤੇ ਐਕਸ਼ਨ ਲਿਆ ਜਾ ਸਕਦਾ।
ਠੀਕ ਹੈ। ਉਵੇਂ ਮੰਨ ਲਓ ਅਗਰ ਲੋਕਾਂ ਨੇ ਇਹਨੂੰ ਆਪਣੇ ਇਲਾਕੇ 'ਚ ਜਾਂ ਆਪਣੇ ਪਿੰਡ ਮਿਲਾਉਣਾ ਹੋਵੇ ਤਾਂ ਕਿਹੜਾ ਕੰਟੈਕਟ ਨੰਬਰ ਹੈਗਾ ਜੀ?
ਸਾਡੇ ਡਿਪਾਰਟਮੈਂਟ ਦਾ ਸੀ ਐਸ ਆਫਿਸ ਦਾ ਵਰਕਿੰਗ ਡੇਜ਼ ਲਈ ਫੋਨ ਨੰਬਰ ਹੈਗਾ, ਉਹਦੇ 'ਤੇ ਕੰਪਲੇਂਟ ਕਰ ਸਕਦੇ ਹਾਂ ਜਾਂ ਉਹਦੇ 'ਤੇ ਤੁਸੀਂ ਕਾਲ ਕਰ ਸਕਦੇ ਹੋ ਕਿ ਸਾਨੂੰ ਇਹ ਵੈਨ ਸਾਡੇ ਏਰੀਆ 'ਚ ਭੇਜੋ, ਅਤੇ ਇਹ zero one six seven two two three four one eight six number ਹੈ।
ਠੀਕ ਹੈ।
ਅਤੇ ਜੇ ਕੋਈ ਕੰਪਲੇਂਟ ਵੀ ਕਰਨੀ ਹੈ ਫੂਡ ਸੇਫਟੀ ਡਿਪਾਰਟਮੈਂਟ ਦੀ, ਮੇਲ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਉਹਦੇ 'ਤੇ ਰਿਟਨ ਕੰਪਲੇਂਟ ਕਰ ਸਕਦੇ ਹੋ ਤੁਸੀਂ।
ਠੀਕ ਹੈ।
ਸੋ ਦੱਸ ਦਈਏ ਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਤੇ ਇਸ ਸਮੇਂ ਖਾਣ ਪੀਣ ਦੀਆਂ ਵਸਤੂਆਂ ਦੇ ਵਿੱਚ ਮਿਲਾਵਟ ਦੇ ਕੇਸ ਵਧਣ ਦਾ ਖਤਰਾ ਬਣ ਜਾਂਦਾ। ਖਾਸ ਕਰਕੇ ਦੁੱਧ, ਦਹੀਂ, ਪਨੀਰ ਅਤੇ ਖੋਏ ਵਰਗੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਹੋਣ ਦੇ ਮਾਮਲੇ ਬਾਜ਼ਾਰਾਂ ਦੇ ਵਿੱਚ ਆਮ ਹੁੰਦੇ ਨੇ। ਲੋਕਾਂ ਦੀ ਸਿਹਤ ਨੂੰ ਸੁਰੱਖਿਆ ਰੱਖਣ ਲਈ ਪੰਜਾਬ ਸਰਕਾਰ ਦੇ ਵੱਲੋਂ ਇੱਕ ਇਹ ਖਾਸ ਮੁਹਿੰਮ ਸ਼ੁਰੂ ਕੀਤੀ ਗਈ ਹੈ। Haqeeqat TV Punjabi ਲਈ ਹਕੀਕਤ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।